Top Punjab TV ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਦਲਜੀਤ ਸਿੰਘ ਜੈਲਦਾਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? I hope ਤੁਸੀਂ ਠੀਕ ਠਾਕ ਹੋਵੋਗੇ। ਯਾਰੋ, ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ ਤੇ ਕੁਝ ਵੀਡੀਓ ਅਜਿਹੀਆਂ ਹੁੰਦੀਆਂ ਨੇ ਜੋ ਦਿਲ ਨੂੰ ਛੂਹ ਜਾਂਦੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਰੋਣ ਆਉਣ ਲੱਗ ਪੈਂਦਾ ਹੈ। ਅਜਿਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਇੱਕ ਬੱਚੇ ਦੀ, ਇੱਕ ਛੋਟੇ ਬੱਚੇ ਦੀ ਮਾਂ ਮਰ ਜਾਂਦੀ ਹੈ। ਜੀ ਹਾਂ, ਹਾਲ ਹੀ ਵਿੱਚ ਇਸ ਬੱਚੇ ਦੀ ਮਾਂ ਦੀ ਡੈਥ ਹੋ ਗਈ ਤੇ ਬੱਚਾ ਮਾਂ ਦੀ ਫੋਟੋ ਲਾਗੇ ਜਾ ਕੇ ਮਾਂ ਨਾਲ ਕਿਵੇਂ ਪਿਆਰ ਕਰਦਾ ਪਿਆ ਹੈ ਤੇ ਕਿਵੇਂ ਮਾਂ ਨੂੰ ਫੋਟੋ ਚੋਂ ਬਾਹਰ ਕੱਢਣਾ ਚਾਹੁੰਦਾ ਹੈ, ਆਓ ਤੁਹਾਨੂੰ ਉਸ ਵੀਡੀਓ ਵੱਲ ਲੈ ਚੱਲਦੇ ਹਾਂ।
ਰੱਬਾ ਮਾਵਾਂ ਨਾ ਖੋਵੀਂ ਵੇ, ਨਾ ਇਹ ਖੁਸ਼ੀਆਂ ਲਕੋਵੀਂ।
ਹਾਂਜੀ ਮਿੱਤਰੋ, ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹਰ ਇੱਕ ਇਨਸਾਨ ਇਸ ਬੱਚੇ ਦੀ ਮਾਂ ਦੀ ਆਤਮਾ ਦੀ ਸ਼ਾਂਤੀ ਲਈ ਵਾਹਿਗੁਰੂ ਕਮੈਂਟਾਂ 'ਚ ਜ਼ਰੂਰ ਲਿਖ ਸਕੇ। ਸੋ ਹੁਣ ਦੇ ਲਈ ਐਨਾ ਹੀ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਹੁਣ ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਆਪਣਾ ਹੀ ਚੈਨਲ Top Punjab TV.